ਅਫਸਰ ਕੀ ਕਰਨ ਜਦੋਂ ਜ਼ਿਲ੍ਹਿਆਂ ਦੇ ਵਿੱਚ ਸਬ ਡਿਵੀਜ਼ਨ ਦੇ ਲੈਵਲ ਦੇ ਤੇ ਡਿਵੀਜ਼ਨ ਲੈਵਲ ਤੇ ਜਦੋਂ ਪ੍ਰੋਗਰਾਮ ਹੁੰਦੇ ਨੇ ਕਿ ਮੰਤਰੀਆਂ ਦੇ, ਐਮਐਲਏ ਦੇ, ਉਦੋਂ ਖਰਚਾ ਕੌਣ ਝੱਲਦਾ ਹੈਗਾ? ਉਹ ਖਰਚਾ ਉਦੋਂ ਵੰਡ ਕੇ ਝੱਲਿਆ ਜਾਂਦਾ ਹੈਗਾ। ਨਾਇਬ ਤਹਿਸੀਲਦਾਰ ਕਿਤੇ ਝੱਲਦਾ, ਕਦੇ ਤਹਿਸੀਲਦਾਰ ਝੱਲਦਾ, ਕਦੇ ਬੀਡੀਪੀਓ ਝੱਲਦਾ, ਕਿਤੇ ਐਸਡੀਐਮ ਝੱਲਦਾ। ਜਾਂ ਤੇ ਜਿਹੜੀ ਸਰਕਾਰ ਆਪਣੇ ਜਿਹੜੇ ਮੰਤਰੀ ਤੇ ਮੁੱਖ ਮੰਤਰੀਆਂ ਦੇ ਜਿਹੜੇ ਟੂਰ ਹੁੰਦੇ ਨੇ, ਸੌ ਦੋ ਸੌ ਕਰੋੜ ਰੁਪਏ ਦਾ ਇਹ ਐਕਸਟਰਾ ਹੀ ਫੰਡ ਰੱਖ ਲੈਣ, ਡਿਪਟੀ ਕਮਿਸ਼ਨਰਾਂ ਨੂੰ ਦਿੱਤਾ ਜਾਵੇ ਫੰਡ, ਫਿਰ ਜਿਹੜੇ ਆ ਕਰਪਸ਼ਨ ਜਿਹੜੇ ਨਾ ਉਹ ਨਹੀਂ ਆ। ਅੱਧੇ ਤੇ ਰਜਿਸਟਰੀ ਕਲਰਕ ਜਿਹੜੇ ਨੇ, ਜਿਹੜੇ ਜ਼ਿਲ੍ਹਿਆਂ ਦੇ ਵੱਡੇ ਅਫਸਰ ਆ ਗਏ ਨਾ, ਰੈਵਨਿਊ ਜਿਹੜੇ ਕਲਰਕ ਆ ਗਏ ਨੇ, ਜਿਹੜੇ ਰਜਿਸਟਰੀਆਂ ਕਰਦੇ ਨੇ, ਅੱਧੇ ਜ਼ਿਲ੍ਹੇ ਦੇ ਅਫਸਰਾਂ ਦੇ ਘਰ ਦੇ ਖਰਚੇ ਉਹ ਝੱਲਦੇ ਨੇ, ਨਿਆਣਿਆਂ ਦੀਆਂ ਫੀਸਾਂ ਉਹ ਝੱਲਦੇ ਨੇ, ਕੁੱਤੇ ਨੂੰ ਆਉਣ ਜਾਣ ਵਾਲਾ ਖਰਚਾ ਵੀ ਉਹੀ ਝੱਲਦੇ ਹੈਗੇ ਨੇ। ਉਹਦਾ ਮਤਲਬ ਹੈ ਕਿ ਤੁਸੀਂ ਸਿਰਫ ਉਹਨਾਂ ਨੇ, ਬਾਕੀ ਵੀ ਤੇ ਜ਼ਿਲ੍ਹਾ ਲੈਵਲ ਤੇ ਜਿਹੜੇ ਅਫਸਰ ਹੈਗੇ ਨੇ ਉਹ ਵੀ ਬਰਾਬਰ ਦੇ ਭਾਗੀਦਾਰ ਨੇ, ਬਰਾਬਰ ਦੇ ਦੋਸ਼ੀ ਨੇ। ਉਹਨਾਂ ਨੂੰ ਲੱਗਦਾ ਹੋਊਗਾ ਕਿ ਹਾਲਾਂਕਿ ਇਸ ਹਮਾਮ ਦੇ ਵਿੱਚ ਸਭ ਨੰਗੇ ਨੇ, ਚਾਹੇ ਸਰਕਾਰ ਐਮਐਲਏ ਨੇ, ਚਾਹੇ ਨਹੀਂ ਕੋਈ ਐਮਐਲਏ, ਚਾਹੇ ਡਿਪਾਰਟਮੈਂਟ ਦੇ ਨੇ, ਉਹ ਸਾਰੇ ਇੱਕੋ ਜਿਹੇ ਨੇ। ਪਰ ਉਹ ਲੱਗਦਾ ਕਿ ਸਾਨੂੰ ਜਿਹੜਾ ਗਿਣਮਿੱਥੀ ਸਾਜ਼ਿਸ਼ ਦੇ ਨਾਲ ਸਰਕਾਰ ਵੀ ਚੋਰ ਚੋਰ ਕਹਿ ਰਹੀ ਆ ਔਰ ਵਿਜੀਲੈਂਸ ਵਿਭਾਗ ਵੀ ਜਿਹੜਾ ਵਾ ਉਹ ਕਹਿ ਰਿਹਾ ਨਾ।